ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਬਾਕੀ ਗੰਨਾ ਲੱਗੇ ਬਾਈ ਗੁੱਟਣ ਜੀ ਹੁਣ। ਤੇ ਦੂਆ ਪ੍ਰੋਜੈਕਟ ਲੈ ਤੇ ਜਿਹੜਾ ਆਪਾਂ ਉਹ ਥੋੜਾ ਜਿਹਾ ਗੰਨਾ
ਮਿੰਨੀ ਰੂਟਾਵੀਟਰ।
ਨੇੜੇ ਆ ਥੋੜਾ ਜਿਹਾ ਆਪਣਾ ਗੰਨਾ, ਤੇ ਉਹਦੇ ਕਰਕੇ ਗੰਨਾ ਵੱਢਦਾ ਤਾਂ ਕਿਤੇ ਕਿਤੇ। ਹੁਣ ਗਾਹਾਂ ਨੂੰ ਆ ਵੀ ਅਸੀਂ ਗੰਨਾ ਦੂਰ ਨੇੜੇ ਬੀਜ ਬੈਠੇ, ਹੁਣ ਜਿਹੜਾ ਅਗਲੇ ਸਾਲ ਬੀਜਾਂਗੇ ਉਹ ਦੂਰ ਬੀਜੂਗੇ।
ਠੀਕ ਹੈ, ਆ ਵੀ ਮਾੜਾ ਨਹੀਂ ਹੈਗਾ ਯਾਰ।
ਆਹ ਪ੍ਰੋਜੈਕਟ ਨਾਲ ਬਾਈ ਫੇਰ ਲੱਗ ਗਏ ਉਹੀ ਚੱਲਦਾ ਤਾਂ।
ਵਧੀਆ ਪ੍ਰੋਜੈਕਟ ਹੈ ਵੀ। ਜ਼ੋਰ ਨਹੀਂ ਲੱਗਦਾ ਔਰ ਜਮਾਂ ਛੋਟੀ ਜ਼ਮੀਨ ਕਰਕੇ ਜ਼ੋਰ ਨਹੀਂ ਲੱਗਦਾ।
ਜ਼ੋਰ ਵੀ।
ਅੱਛਾ, ਪਿਛਲੇ ਬੰਦੇ ਦਾ ਜ਼ੋਰ ਲੱਗਦਾ ਵੀ ਬਹਾਨਾ ਕੰਟਰੋਲ ਕਰਨਾ ਪੈਂਦਾ, ਮੂਹਰਲੇ ਦਾ ਜ਼ੋਰ ਨਹੀਂ ਲੱਗਦਾ।
ਰੂਟਾਵੀਟਰ ਮਾਰਿਆ ਪਤਾ ਨਾ, ਉਹਦੇ ਕਰਕੇ ਵੀ ਪੋਲਾ ਹੈ।
ਹੋਰ ਬਸ ਮੰਨ ਕੇ ਚੱਲ ਤੂੰ।
ਗੱਗਾ, ਗੰਨਾ ਤਾਂ ਠੀਕ ਜੰਮਿਆ ਵਾ ਨਾ?
ਕੱਲ ਨੂੰ, ਪਰਸੋਂ ਨਿਕਲ ਜੂਗਾ ਇਹ।
ਆਹ ਅਸੀਂ ਹੁਣ ਕੱਢਤਾ, ਸਵੇਰੇ ਆਏ ਆਹ। ਪਹਿਲਾਂ ਮੈਂ ਡੌਲ ਸਾਫ਼ ਕਰੀ ਆ, ਉਹ ਬਾਪੂ ਗੁਰਿੰਦਰ ਸਕੂਲ ਛੱਡਣ ਗਿਆ ਤਾ। ਉਸ ਤੋਂ ਬਾਅਦ ਹੁਣ ਆਹ ਮੰਨ ਕੇ ਚੱਲ ਵੀ ਦਵਾੜ ਜਗ੍ਹਾ ਹੋਊਗੀ ਨਾ।
ਸਵਾ ਕਿੱਲਾ ਦਾ ਗੇੜ, ਕਿੱਲਾ, ਸਵਾ ਕਿੱਲੇ ਦਾ ਗੇੜ ਨਿਕਲ ਗਿਆ।
ਅੱਜ ਨਿਬੇੜ ਦੋ, ਸ਼ਾਮ ਨੂੰ ਨਿਬੇੜ ਦਿਓ।
ਉਹ ਖੇਤ ਬੜੇ ਆ ਖੇਤ।
ਉਹ ਇੱਕ ਖੇਤ ਨਿਬੇੜ ਦੋ।
ਇੱਕ ਇੱਕ ਦਿਨ ਚ।
ਇੱਕ ਇੱਕ ਦਿਨ ਚ?
ਹਾਂ।
ਇੱਕ ਦਿਨ ਚ ਆ, ਇੱਕ ਦਿਨ ਚ ਉਹ।
ਹਾਂ, ਯਾਨੀ ਕਿ ਹੁਣ ਮੰਨ ਕੇ ਸਵਾ ਕਿੱਲਾ ਆਪਾਂ ਨੇ ਤਿੰਨ ਜੋਤੇ ਰੱਖ ਲਾ।
ਉਹ ਖੇਤ ਬਹੁਤ ਪੋਲਾ ਪਿਆ, ਪੈਰ ਤਾਂ ਹੇਠਾਂ ਦਾ ਦੱਬਦਾ ਖੇਤ ਦੇ। ਕਿਉਂ ਗੱਲ ਕਰਨਾ?
ਮੂਹਰੇ ਦਾ ਜ਼ੋਰ ਹੀ ਲੱਗਦਾ ਯਾਰ।
ਉਹ ਬਹੁਤ ਹਲਕਾ।
ਆਹੋ, ਜ਼ੋਰ ਨਹੀਂ ਲੱਗਦਾ।
ਮੂਹਰੇ ਦਾ ਇੱਕ ਸਿੱਧਾ ਰੱਖਿਆ।
ਕਿਹੜਾ ਜ਼ੋਰ ਲੱਗਦਾ ਮੂਹਰੇ, ਐਂ ਕਰੀ ਜਾਂਦਾ।
ਲੈ ਗੱਗੇ।
ਪੈਰ ਰੱਖੀਆਂ, ਹੈਂ?
ਬਹੁਤ ਫਰਕ ਹੈ ਬਾਈ।
ਉਹ ਪੈਰ, ਮੇਰੀ ਸੁਣ ਗੱਲ, ਖੇਤ ਕਿੰਨਾ ਪੋਲਾ ਪਿਆ, ਆ ਲੈ, ਪੈਰ ਰੱਖੇ ਤੇ ਲੈ,
ਖੇਤ ਪੋਲਾ ਜਮਾ ਹੀ, ਜਮਾ ਹੀ ਪੋਲਾ ਜੀ।
ਇੰਨਾ ਪੋਲਾ ਖੇਤ ਆ ਲੈ।
ਸਿੱਕੜੀ ਜੀ ਭੰਦੇ।
ਪੈਰ ਨਾਲ ਕਟਾਈ ਕਰਦੇ ਚਾਹੀਦੀ ਤਾਂ। ਆ ਲੈ, ਆ ਲੈ।
ਆ ਚੀਜ਼ ਆ, ਧਾਨ ਹੈ।
ਆ ਲੈ।
ਧਾਨ ਸਭ ਸੁੱਕ ਜਾਣਾ।
ਆ ਲੈ।
ਪੈਰੇ ਨਾਲੇ ਹੁਣੇ ਤੇਰੇ ਕੋਲ ਬਹੁਤ ਹੈ। ਸਾਡੇ ਤੇ ਆਏ ਆਏ। ਤੂੰ ਤਾਂ ਭੰਨਤੀ ਕੰਡ ਸਾਰੀ ਉਹ।
ਮੈਂ ਦੱਸਦਾ ਤੁਹਾਨੂੰ ਵੀ ਖੇਤ ਬਹੁਤ ਪੋਲਾ ਪਿਆ, ਬਹੁਤ ਵਧੀਆ ਖੇਤ ਆ।
ਬਾਈ, ਇਹਦਾ ਨਜ਼ਾਰਾ ਹੈਗਾ।
ਇਹਦਾ ਨਜ਼ਾਰਾ ਹੀ ਆ।
ਜੇ ਮੈਂ ਤੇ ਸੱਚੀ ਪੁੱਛਦਾ ਨਾ, ਸੱਚੀ ਗੱਲ।
ਹਾਂ।
ਜਿਹੜੇ ਤਵੀਆਂ ਆਪਣੇ ਆਪਾਂ ਲੈ ਕੇ ਆਏ ਤੇ, ਉਹਨਾਂ ਤੇ ਵਧੀਆ ਚੀਜ਼ ਇਹ ਹੈ।
ਨਾ, ਉਹ ਵੀ ਵਧੀਆ।
ਹੈ ਵਧੀਆ ਉਹ, ਉਹ ਤੇ ਵਧੀਆ ਇਹ ਹੈ।
ਉਹ ਵੀ ਵਧੀਆ, ਉਹ ਹਰੇਕ ਦਾ ਆਪਣਾ ਆਪਣਾ ਕੰਮ ਹੈ।
ਆਪਣਾ ਆਪਣਾ ਕੰਮ ਤਾਂ ਹੈ ਉਹ ਹੈ। ਰੂਟਾਵੀਟਰ ਆਪਣਾ ਹੀ
ਆਪਣਾ। ਗੱਗੇ ਦੇ ਲੋਟ ਨਹੀਂ ਲੱਗੀ।
ਨਾ, ਨਾ, ਇਹ ਲੋਟ ਮੈਂ ਤਾਂ ਪਹਿਲਾਂ ਹੀ ਨਾ ਗੁੱਡਿਆ। ਪਹਿਲਾਂ ਇਹਨਾਂ ਕੋ ਗੁੱਡ ਕੇ, ਇਹਨਾਂ ਹੇਠਾਂ ਤੇ ਮਿੱਟੀ ਕੱਢਤੀ, ਉੱਪਰੋਂ ਘੁਮਾਤੀ।
ਰੂਟਾਵੀਟਰ। ਉਹ ਕਹਿੰਦਾ ਮੈਨੂੰ ਸਾਲਾ ਵਿੱਚ ਤੇ ਕਾਬੂ ਨਾ ਆਇਆ, ਕਹਿੰਦਾ ਉਹ ਨਹੀਂ, ਬਾਹਾਂ ਦਾ ਬਹੁਤ ਜ਼ੋਰ ਲਾਂਦਾ ਉਹ।
ਜੋ ਲੋਟ ਨਹੀਂ ਆਉਂਦਾ ਯਾਰ। ਉਹ ਤੁਹਾਡਾ ਖੇਤ ਤਾਂ ਸਿੱਧਾ ਸਿੱਧਾ ਆਹ, ਮੇਰੇ ਡੌਲਾਂ।
ਹਾਂ।
ਕਿਉਂਕਿ ਤੇ ਖੜਾ ਡੌਲ ਪਰ ਉਹ ਟਾਇਰ ਦੇ ਹੇਠਾਂ ਦੇ ਉੱਪਰ।
ਪੱਤੀ ਹੈ ਨਾ ਉਹਨੂੰ ਫਿਰ।
ਹਾਂ, ਇੰਨਾ ਜ਼ੋਰ ਤਾਂ ਹੀ ਮੈਨੂੰ ਲੱਗਦਾ ਹੈਗਾ।
ਜਾਂਦਾ।
ਕਾਬੂ।
ਤੇਰੇ ਡੌਲਾਂ ਕਰਕੇ ਵੀ ਥੋੜਾ।
ਯਾਰ, ਤਿੰਨ ਵਾਰ ਗੁੱਡਦਾ ਕਿੱਲਾ ਉਹ ਥੋੜਾ ਹੁਣ।
ਆਹੋ ਫਿਰ।
ਹੁਣ ਤੁਸੀਂ ਇੱਕ ਵਾਰ ਬਹੁਤ, ਹੋਰ ਵਾਰ ਫੇਰ ਗੁੱਡਣਾ ਇੱਕ ਵਾਰ ਮੈਂ।
ਠੀਕ ਆ, ਅਸੀਂ ਵੀ ਦੁਬਾਰਾ ਘੁਮਾਉਣਾ, ਘੁਮਾ ਦੇਣੀ ਇੱਕ ਵਾਰੀ, ਇਹਦੇ ਬਾਅਦ ਫਿਰ ਦੇਖਦੇ ਕਿਆ ਬਣਦਾ।
ਤੁਹਾਡੇ ਕੱਖ ਘੱਟ ਆ, ਕੱਖ ਤੁਹਾਡੇ ਕੱਖ ਹੈ ਨਹੀਂ, ਕੱਖ ਤੁਹਾਡੇ।
ਗੰਨਾ ਨਿਕਲਦਾ ਬਹੁਤ ਹੈ। ਆ ਤਾਂ ਵਧੀਆ, ਹੁਣ ਸਾਰਾ ਪੱਟ ਲੈਣਾ ਧਾਨ ਧੂਨ ਜੇ ਜਿਹੜੇ।
ਤੂੰ ਹੁਣ ਗੰਨਾ ਦੇਖ ਕਿਵੇਂ ਨਿਕਲਣਾ।
ਗੰਨਾ ਬਹੁਤ ਨਿਕਲਣਾ, ਹੁਣ ਨਿਕਲਦਾ ਹੀ ਬਹੁਤ।
ਜਿਹੜੀ ਆ ਗਡਾਈ ਤੇ ਗੰਨਾ ਨਿਕਲਣਾ ਹੁਣ ਪੂਰਾ।
ਨਿਕਲਣਾ, ਕੰਡ ਭੰਨ ਹੋਈ ਜਾਂਦੀ ਐ।
ਕੰਡ ਭੰਨ ਹੋ ਕੇ ਹਵਾ ਜੀ ਪੈ ਗਈ ਇਹਨੂੰ, ਵੇਖੀਂ ਗੋਲੀ ਮੂੰਹ ਚੱਲਦਾ।
ਫੇਰ ਘੁਮਾ ਦੇਣਾ। ਚੱਲ। ਵੱਟਾਂ ਵੀ ਗੱਲ ਦੀ ਗੱਲ ਸਾਫ਼ ਕੋਹਲੀ ਨਾਲ।
18 ਹੈ ਗੰਨਾ, ਹਾਂ, ਸੋਹਣਾ ਜੰਮਿਆ ਹੋਇਆ।
ਪੂਰਾ।
ਇਹਦੇ ਪਰ ਮੀਂਹ ਪੈ ਲਿਆ।
ਉਹ ਦੂਈ ਉਹ ਲੈ ਗਿਆ ਤੇਰਾ ਆੜੀ।
ਕੌਣ?
ਦਲਵੀਰ ਸਿੰਘ।
ਕਿਹੜੀ ਤਵੀਆਂ?
ਹਾਂ।
ਚਲਾ ਚਲਾ ਕੇ।
ਡਿਮਾਂਡ ਖਾਸੀ ਹੈ, ਮੈਂ ਇੱਕ ਦੋ ਹੋਰ ਲਈਏ।
ਹਾਂ, ਠੀਕ ਹੈ।
ਗੰਨੇ ਦੇ ਕਿੱਲੇ ਵੀ ਜ਼ਿਆਦਾ ਹੋ ਗਏ ਬਹੁਤ।
ਹਾਂ। ਨਾ, ਹਾਂ, ਤੇਰਾ ਫਾਲੇ ਲੋਟੇ ਆ ਬਾਈ ਕੰਮ।
ਉਹ ਨਾ ਮੈਂ ਕਹਿੰਦਾ ਠੀਕ ਹੈ ਰਹਾ।
ਹਾਂ।
ਹੁਣ ਟਰੈਕਟਰ ਉਹਦੀ 1000 ਰੁਪਏ ਤੇਲ ਫੂਕਦੇ, ਹੁਣ 1000 ਰੁਪਏ ਸੇਵ ਹੈ ਤੁਹਾਡਾ।
ਫਿਰ ਮੈਂ ਗੰਨਾ ਵੀ ਤੋੜਨਾ ਤਾਂ ਨਾਲ।
ਹੈਂ, ਮੈਂ ਗੰਨਾ ਤੋੜਨਾ ਤਾਂ। ਨਾਲੇ ਇਹ ਤਾਂ ਆਰਾਮਦਾਰੀ ਵਾਲਾ ਕੰਮ ਆ।
ਸੋਹਣੀ, ਉਹਦੀ ਮੁੰਡੇ ਮਾਂਡੇ ਚ ਗਡਾਈ ਚੰਗੀ ਆ ਉਹਦੀ।
ਮੁੰਡੇ ਮਾਂਡੇ ਚ ਲੋਟ ਆ ਸਾਲਾ ਬਹੁਤ।
ਆ ਤਾਂ ਆਪਾਂ ਊਂ ਉੱਪਰ ਤੇ ਆਪਣਾ ਉਹ ਕਰਦੇ ਆ।
ਬੀਜੇ ਚ ਫਰਕ ਆ, ਹਾਂ।
ਉਹ ਚੀਜ਼ ਹੈ ਵਧੀਆ।
ਓਏ, ਇੰਨੀ ਕੁ ਬਹੁਤ ਗਡਾਈ ਹੈ ਬਾਈ, ਗੰਨਾ ਨਿਕਲਿਆ ਕਿਹੜਾ ਬਾਹਰ ਤੇਰਾ ਹਲੇ?
ਮੈਂ ਤੈਨੂੰ ਕਹੀ ਜਾਂਦਾ।
ਬਹੁਤ ਗਡਾਈ ਹੈ ਇਹ।
ਗਡਾਈ ਪੂਰੀ ਆ, ਖੁਰਪੇ ਦੇ ਵੱਧ ਜਾਂਦੀ ਆ।
ਹਾਂ।
ਇੰਨੀ ਭਕੋਦੀ ਥੱਲੇ।
ਹਾਂ, ਹਾਂ, ਇੰਨਾ ਜਾਂਦਾ ਹੱਥ ਇੰਨਾ।
ਇੰਨਾ ਜਾਂਦਾ।
ਫੇਰ?
ਇੰਨਾ ਜਾਂਦਾ।
ਥੋੜਾ ਹੁਣ।
ਹਾਂ।
ਇਹਦਾ ਗੰਨਾ ਬਾਹਰ ਆਉਣ ਦੇ ਹਲੇ, ਤਾਂ ਗੰਨਾ ਨਿਕਲ ਨੀ ਤੇਰਾ ਬਾਹਰ।
ਹੋਰ। ਨਾਲੇ
ਇਹਦਾ ਸੂਣਾ ਹੈ ਨਾ ਗੰਨੇ ਨੇ, ਉਹਦਾ ਬਹੁਤ ਟਾਈਮ ਆ।
ਕੱਲ ਅਸੀਂ ਸ਼ਾਮ ਨੂੰ ਭੇਜ ਕੇ ਦੇਖ ਲਾ ਤੂੰ। ਨਾਲੇ ਸ਼ਾਮ ਆਤੀ ਉਹ ਕੂਲਰਾਂ ਦੀ ਇੱਧਰ ਨੂੰ। ਇਹ ਵੀ ਗਰਮੀ ਨਿਚੜਦੀ ਸੀ।
ਇੱਕ ਵਾਰ ਬੰਦਾ ਭੱਗ ਗਿਆ, ਫੇਰ ਨੀ ਟਾਈਮ ਲੱਗਦਾ ਯਾਰ।
ਇਹ ਨਹੀਂ ਸਿਆਣਦਾ, ਇੱਕ ਵਾਰੀ ਚਾਲ ਚੱਲ ਗਈ।
ਅਸੀਂ ਉੱਥੇ ਤੇ ਲੱਗੇ ਡੋਲ ਕੋਲ ਤੇ ਕੱਢਤਾ ਆਹ ਅਸੀਂ।
ਫਿਰ ਤਾਂ ਧੁੱਪਾਂ ਜੋ ਮਰਜ਼ੀ ਆਈ ਜਾਵੇ।
ਹੁਣ ਵੀ ਸਾਨੂੰ ਕਿੰਨਾ ਕੁ ਟਾਈਮ ਲੱਗਿਆ ਹੋਣਾ, ਮੁੰਡਾ ਛੱਡਿਆ ਪਹਿਲੇ ਦਿਨ ਸਕੂਲ 'ਚ, ਉਹਦੇ ਕਰਕੇ ਲੇਟ ਹੋ ਗਏ ਥੋੜੇ ਜਿਹੇ। ਇਹ ਪਹਿਲਾਂ ਆ ਕੇ ਤੇ ਵੱਟਾਂ ਵੁੱਟਾਂ ਸਾਫ਼ ਕਰੀ ਗਿਆ ਫਿਰ ਆਹ ਜਿਹੜੇ ਵਿਚਾਲੇ ਆ। ਮੈਂ ਕਿਹਾ ਇਹ ਕੱਖ ਦੇਖੇ।
ਐਂਡਲਾ ਕੱਢਤਾ ਗਿਆ ਨਾ?
ਉਹ ਵੀ ਕੱਢਤਾ।
ਇੱਕ, ਦੋ, ਤਿੰਨ ਕੱਢਤੇ ਆਲੇ।
ਤਿੰਨ ਕੱਢਤੇ ਆ, ਕੱਢ ਕੇ ਬਸ, ਬਸ।
ਆ ਦੋ ਰਹਿ ਗਏ, 2 ਦਿਨ ਦਾ ਕੰਮ ਰਹਿ ਗਿਆ।
ਆ ਕੱਢ ਦੇਣਾ ਸੀ ਸਾਰਾ ਅੱਜ।
ਆ ਚਾਰ ਦਿਨ ਰਹਿ ਗਈਆਂ।
1 ਘੰਟਾ ਹੋਇਆ ਯਾਰ। 1 ਘੰਟੇ ਮੈਂ ਮੰਨ ਗਿਆ ਵੀ 2 ਵਿੱਘੇ ਜਗ੍ਹਾ ਕੱਢਤੀ ਅਸੀਂ। ਦੋ ਜਣਿਆਂ ਦਾ ਫਰਕ ਹੈ, ਇਕੱਲੇ ਬੰਦੇ ਨੂੰ ਟਾਈਮ ਜ਼ਿਆਦਾ ਲੱਗਦਾ, ਦੋ ਨੂੰ ਟਾਈਮ ਨਹੀਂ ਲੱਗਦਾ।
ਮੂਹਰੇ ਲੱਸੇ ਟਾਈਮ ਫਰਕ ਹੈ।
ਹਾਂ, ਫਰਕ ਆ ਉਹਦਾ। ਆਹ ਰਹਿ ਗਈ ਅੱਧਾ ਕੁ ਵਿੱਘਾ ਜਗ੍ਹਾ ਮਾਰਨੀ ਕੱਢ ਕੇ ਹੁਣ। ਨਿਕਲ ਗਈ ਚੱਲ।
ਸੋਹਣਾ ਕੰਮ ਹੋ ਗਿਆ ਅੱਜ, ਖਿੱਚਤਾ।
ਖਿੱਚਤਾ, ਬਾਕੀ ਮੈਂ ਹੁਣ ਜਾਣਾ ਫਿਰ ਰੋਪੜ ਨੂੰ। ਇਹ ਘੁਮਾਊਗਾ ਕੋਹਲੀ ਵੱਟਾਂ ਪਰ। ਜਿਹੜਾ ਕੱਖ ਕੱਖ ਕੁੱਖ ਯਾਰ ਸਾਫ਼ ਕਰ ਦੇਣਾ।
ਹੋ ਗਿਆ ਭਾਈ, ਹਾਂ।
ਖੇਤ ਦੀ ਟੌਰ ਏ ਤਾਂ ਬਣਦੀ ਏ, ਖੇਤ ਵਿੱਚ ਕੱਖ ਦਿਖੇ।
ਟੌਰ ਬਣੀ ਵੀ ਖੇਤ ਦੀ ਹੁਣ ਲੈ।
ਨਹੀਂ, ਨਹੀਂ, ਆਹ ਸਾਲਾ ਹਰਿਆਈ ਪੈਂਦੀ ਵੱਟ ਪਰ।
ਉਹ ਮਾੜੀ ਮੋਟੀ ਕਿਤੇ।
ਵੱਟ ਨਹੀਂ ਸਾਫ਼ ਕਰੀ ਮੈਂ,
ਉਹ ਕਰਤੀ ਪਰਲੀ।
ਮੈਂ ਸਪਰੇਅ ਮਾਰਦੇ ਪਏ ਯਾਰ।
ਕਾਹਦੇ ਪਰ?
ਇੱਕ ਕੱਖਾਂ ਪਰ।
ਇਹਦੇ ਬਾਅਦ ਮਾਰੂੰਗੇ।
ਹਾਂ, ਵੱਟ ਪਰ।
ਗੰਨਾ ਫੂਕੂੰਗੀ ਹੁਣ ਮੈਂ ਇੱਕ ਵਾਰ।
ਸਾਈਡ 'ਤੇ ਮਾਰ, ਬਾਪੂ ਨੇ ਵਿੱਚ ਮਾਰਤੀ ਗੰਨੇ ਦੇ ਮੇਰੇ ਨੇ।
ਉਹ ਨਹੀਂ ਮਾਰ ਤਾਂ।
ਸਾਈਡ ਮਾਰ, ਕੰਮ ਮੁੜ ਕੇ ਹੋਊਗਾ ਨਹੀਂ ਇਹ।
ਵੱਜ ਜਾਊਗੀ, ਟਾਈਮ ਬਹੁਤ ਲੱਗਣਾ। ਇੱਕ ਵਾਰੀ ਸਾਫ਼ ਹੋ ਗਿਆ ਉੱਪਰ ਤੇ ਆਹ, ਫੇਰ ਮੈਂ ਥੱਲੇ ਰੱਖ ਕੇ ਮਾਰਦੇ ਆ।
ਇਹ ਫੇਰ ਹੋ ਜਾਣਾ।
ਨਹੀਂ, ਫੇਰ ਕੱਖ ਕੱਖ ਉੱਚੀ ਰੱਖਣੀ ਪੈਂਦੀ ਹੈ।
ਤੇ ਨਹੀਂ, ਫੇਰ ਹੋ ਜਾਣਾ ਕੱਖ ਨੇ ਤਾਂ।
ਨਾ, ਫੇਰ ਨਹੀਂ ਹੁੰਦਾ ਜੇ ਇੱਕ ਵਾਰੀ ਸਪਰੇਅ ਮਾਰਤੀ ਇੱਕ ਵਾਰੀ ਚੱਜ ਨਾਲ।
ਤਾਂ ਹੀ ਕਹਿੰਦਾ ਸਪਰੇਅ ਕਰ, ਗਡਾਈ ਨਾ ਕਰ।
ਹੋਰ ਕਿਆ। ਅੱਛਾ, ਢੀਲਾ ਨਹੀਂ ਹੈਗਾ ਉਰੇ, ਆ ਤਾਂ ਨਹੀਂ ਹੈ। ਹੋਰ ਕੱਖ ਨਹੀਂ ਕੋਈ ਵੀ ਹੈਗਾ।
ਆ ਖੁਰਚਦਾ ਹੋਈ।
ਹਾਂ।
ਆਹ ਗੰਨਾ ਜੰਮਦਾ ਬਹੁਤ ਆ, ਦੇਖ, ਆਹ ਨਿਕਲਦਾ ਹਲੇ।
ਬਹੁਤ ਹੈ ਜਦਾਂ।
ਉਹ ਨਿਕਲਦਾ ਹਲੇ ਗੰਨਾ, ਕਿੱਥੇ ਸਾਰਾ ਨਿਕਲਦਾ ਤੇਰਾ?
ਰੋਜ਼ ਇਹ ਨਿਕਲਦਾ, ਹੁਣ ਗੰਨਾ 2-4 ਦਿਨ ਬਾਅਦ ਦਿਖਣ ਲੱਗਿਆ ਪੂਰਾ। ਗਰਮੈਸ਼ ਜੀ।
ਹਲੇ ਕਿਹੜਾ ਸਾਰੀ ਅੱਖਾਂ ਬਾਹਰ ਨੇ ਇਹਦੀਆਂ।
ਹੋਰ।
ਛਿੱਦਾ ਬਹੁਤ ਆ ਗੰਨਾ ਇਹ।
ਅਜੇ ਨਿਕਲਦਾ ਯਾਰ।
ਨਿਕਲਦਾ ਹਲੇ।
ਅਜੇ ਨਿਕਲਦਾ ਹੈ।
ਨਿਕਲਣਾ, ਉਹਦਾ ਟਾਈਮ ਹਲੇ 20 ਦਿਨ, ਤੈਨੂੰ ਕਿਹਾ ਵੀ ਹੋਰ ਚਾਹੀਦੇ ਨੇ।
20 ਦਿਨ ਹਲੇ ਪਾਣੀ ਵੀ ਨਹੀਂ ਲਾਉਣਾ ਇਹਨੂੰ।
ਪਾਣੀ ਠੰਡੇ ਆ ਜਾਂਦਾ ਫਿਰ।
ਠੰਡੇ ਆ ਜਾਂਦਾ ਗੰਨਾ। ਫਿਰ ਠੰਡੇ ਬੂਟਾ ਹੈ ਵਿੱਚ।
ਤਾਂ ਹੈ ਵੀ ਤੇਰਾ ਰੇਤਾ ਤੇਰਾ ਕੱਢਣਾ ਬਾਹਰ ਹੁਣ।
ਹੋਰ ਜੇ ਤਾਂ ਹੋਵੇ ਬੂਟਾ, ਫਿਰ ਤਾਂ ਲਾਲਚ ਨੂੰ ਲਾਉਣਾ ਪੈਂਦਾ ਭਾਈ, ਬੂਟਾ ਨਾ ਸੁੱਕ ਜਵੇ। ਹੁਣ ਇਹਨੂੰ ਕਿ ਇੱਥੇ ਕਿਹੜੇ ਬੂਟਾ ਹੈ ਕੋਈ?
ਜਿੱਦਾਂ ਗੋਡੇ ਗੋਡਿਆਂ ਦਾ ਹੋ ਗਿਆ, ਫਿਰ ਸੁਣਾ ਤੈਨੂੰ। ਫਿਰ ਸੂਣਾ ਇਹਨੇ, ਫਿਰ ਮੈਂ ਲਾਇਆ, ਮਿੱਟੀ ਚੜਾਇਆ ਫਿਰ। ਫਿਰ ਬੰਦਾ ਵਿਹਲਾ ਮਿੱਟੀ ਚੜਾ ਕੇ, ਫਿਰ ਆਪਣੀ ਕਣਕ ਵੱਢੋ।
ਹੋਰ ਕਿਆ। ਫਿਰ ਵੱਢੀਏ ਕਣਕ, ਅੱਜ ਉੱਧਰ ਵੀ ਜਾ ਕੇ ਆਉਣਾ ਯਾਰ, ਕਣਕ ਵੀ ਨਹੀਂ ਮੰਡ ਕੇ ਨਹੀਂ ਗਜਾ ਨਹੀਂ ਹੋਇਆ।
ਆਹ ਦੇਖ ਲੈ। ਆਇਆ ਫਿਰ ਇਹ ਦੋ ਜਣੇ ਪੈਰ ਮਾਰਦੇ ਹੀ।
ਉਹ ਇਹਦੇ ਚ ਦੱਸਾਂ ਕਾਹਤੇ?
ਬਹੁਤ ਸੋਹਣੀ ਮਿੱਟੀ ਆ ਇਹ।
ਰੂਟਾਵੀਟਰ ਨੇ ਕਾ ਨਜ਼ਾਰਾ ਦੇ ਦਿੱਤਾ।
ਮਿੱਟੀ ਬਹੁਤ ਸੋਹਣੀ ਆ।
ਤਾਂ ਮੈਂ
ਉਹਦੇ ਦੇ ਨਜ਼ਾਰਾ।
ਜਿੱਦਣ ਗੰਨਾ ਬੀਜਿਆ ਤਾਂ ਉਦਣ ਦੇਖ ਕੇ ਸਵਾਦ ਆ ਗਿਆ ਮਿੱਟੀ ਨੂੰ।
ਹਾਂ।
ਨਜ਼ਾਰਾ ਆਇਆ।
ਮੰਨ ਗਏ ਜ਼ਮੀਨ ਨੂੰ ਭਈਏ।
ਬਹੁਤ ਵਧੀਆ ਜ਼ਮੀਨ ਆ।
ਗੰਨਾ ਬਹੁਤ ਕੰਮ ਦੀ ਜ਼ਮੀਨ ਹੈ।
ਪੋਲੀ ਜ਼ਮੀਨ ਜਮੀ ਐ ਰਿਲੈਕਸ ਜ਼ਮੀਨ ਆ।
ਆ ਦੇ, ਆ ਦੇ, ਅੱਗੇ ਨਿਕਲਦਾ ਦੇ।
ਉਹਦਾ ਨਿਕਲਣਾ ਹੀ ਆ ਫਿਰ। ਇਹ ਦੂਏ ਆ ਜਿਹੜੇ ਸੀਨਾ ਪਾੜ ਕੇ ਬਾਹਰ ਆਉਂਦੇ ਆ, ਉਹ ਆ ਇਹ। ਦੂਏ ਆਪਣਾ ਪਾਇਆ।
ਪਾੜ ਕੇ ਵਾਲੇ ਹੀ ਆ, ਉਹ ਦੇਖ, ਉਹ ਵੀ ਸੀਨਾ ਪਾੜ ਕੇ ਵਾਲਾ ਹੀ ਆ।
ਕਿਹੜਾ?
ਆ ਦੇਖ।
ਆ ਦੇ, ਹਾਂ, ਸੀਨੇ ਵਾਲੇ ਆ ਇਹ।
ਸੀਨਾ ਪਾੜ ਕੇ ਨਿਕਲਣ ਵਾਲੇ ਆ।
ਇਹ ਮਿਹਨਤ ਵਾਲੇ ਆ ਇਹ। ਹਾਂ। ਦੂਏ ਇਹ ਆਲਸੀ, ਜਿਹੜੇ ਆਪਣੇ ਆਪ ਆ ਗਏ।
ਆ ਦੇ, ਆ ਵੀ ਨਿਕਲਦੇ ਹੋਏ। ਦੇਖੋ ਜੀ, ਗੰਨਾ ਠੀਕ ਆ ਹਲੇ ਫਿਲਹਾਲ।
ਵਧੀਆ। ਆੜੂ ਤਾਂ ਨਹੀਂ ਲਾਉਣਾ ਕੋਈ?
ਲਾ ਤੂੰ ਬਾੜੇ ਮਾ ਲਾ ਆੜੂ।
ਉੱਥੇ ਲਾ ਲੈਣੇ, ਮੈਂ ਲਿਆਣੇ ਆ।
ਬਸ ਫਿਰ।
ਆੜੂ ਦਾ ਵੀ
ਰਾਤ ਸਾਨੂੰ ਹਨੇਰਾ ਜਿਹਾ ਹੋ ਗਿਆ ਉਰੇ, ਨਹੀਂ ਲੈ ਲੈਣੇ ਤੇ ਅਸੀਂ।
ਬਾੜੇ ਮਾ ਲਾ, ਪਾਣੀ ਪਾ।
ਉੱਥੇ ਦੋ ਚਾਰ ਬੂਟੇ।
ਹਾਂ, ਹਾਂ।
ਬਹੁਤ ਟੌਪ ਦੇ ਖੜੇ।
ਜਮੇ ਬਸ ਫਿਰ ਡੂੰਘਾ ਲਾਈਂ ਫਿਰ ਇਹਨੂੰ।
ਡੂੰਘਾ ਲਾਉਂਗੇ, ਕਚਰੀ ਲਾ ਲੈਣੀ ਸਾਡੀ ਮਿੱਟੀ।
ਹਾਂ, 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 ਪੂਰੀ, ਪੂਰੀ ਉਹ ਹਵਾ ਲਾਉਣ ਦੇ।
ਹਵਾ ਲੱਗੀ
ਪੂਰੀ ਦੀ ਪੂਰੀ। ਡੂੰਘਾ ਟੋਆ ਮਾਰ ਕੇ ਵਿੱਚ ਕੱਢ ਦੇ ਬਸ।
ਹਾਂ। ਆੜੂ ਨੂੰ ਫਲ ਪੈ ਗਿਆ, ਦੂਏ ਨੂੰ ਵੀ ਲੱਗ ਗਿਆ ਪੈਣ, ਅੰਗੂਰਾਂ ਨੂੰ ਵੀ ਪੈਣ ਲੱਗ ਗਿਆ। ਪਰ ਖਾਂਦੇ ਜਾਨਵਰ ਆ ਉਰੇ, ਪੰਛੀ ਨਜ਼ਾਰੇ ਲੈਂਦੇ ਆ।
ਕਿਸੇ ਦੇ ਮੂੰਹ 'ਚ ਤਾਂ ਪੈਂਦਾ ਹੀ ਆ।
ਹਾਂ।
ਜੀਵ ਜੰਤੂ ਦੇ ਜੋ ਮਰਜ਼ੀ ਚੱਲਦਾ।
ਆ ਜਾ ਫਿਰ ਦੇਖੀਏ ਦੋ ਹੱਥ।
ਦੇਖਣਾ ਇਹ ਦੋ ਹੱਥ?
ਹਾਂ। ਚੱਲ। ਮੂਹਰੇ ਪਿੱਛੇ ਜ਼ੋਰ ਲੱਗਦਾ, ਮੈਂ ਕਿਹਾ ਪਿੱਛੇ ਫੜ ਲੈਂਦਾ ਭਾਈ, ਜ਼ੋਰ ਲੱਗਦਾ ਜੇ। ਤੂੰ ਮੂਹਰੇ ਖਿੱਚ ਲੈ।
ਗੱਗੇ ਬੜਾ ਫਰਕ ਹੈ। ਕੱਲ ਤੂੰ ਅਸਲੀ ਗੱਲ ਭਰਾ, ਕੱਲ ਮੈਨੂੰ ਕਹਿੰਦਾ ਲੈ ਮੈਂ ਫੜਦਾ ਪਿੱਛੇ ਤੇ ਇਹਨੂੰ।
ਹਾਂ।
ਕਹਿੰਦਾ ਤੂੰ ਮੂਹਰੇ ਜੋੜ। ਹਾਂ। ਮੈਂ ਜੋੜ ਗਿਆ ਮੂਹਰੇ, ਸਾਲਾ ਜ਼ੋਰ ਨਾ ਲੱਗੇ। ਕਹਿੰਦਾ ਸਾਲਾ ਫੜ ਫੜ ਕੇ ਨਾ ਪਿੱਛੇ ਦੀ, ਕਹਿੰਦਾ ਮਿੱਤਰੀ ਚੱਲਦਾ।
ਮੂਹਰੇ ਬੰਦਾ ਦੌੜੀ ਜਾਂਦਾ ਬਸ, ਇਹੋ ਜਿਹੇ ਖੇਤ ਮਾ ਤਾਂ। ਹੱਥ ਵਾਲਾ ਕੰਮ ਗਲਤ ਆ, ਲੱਕ ਨੂੰ ਪਾਈ ਨੂੰ, ਦੌੜਦਾ ਹੀ ਚਲੇ ਜਾ। ਉਹ ਨਹੀਂ ਆ, ਉਹ ਨਹੀਂ। ਲੱਕ ਨੂੰ ਬੰਨ੍ਹ ਕੇ ਪਰਨਾ ਉੱਪਰ ਰੱਖਣਾ ਰੱਸੀ।
ਨਹੀਂ ਆ, ਸਾਨੂੰ ਲੋਟ ਆ ਡੰਡੇ।
ਮੈਂ ਲੋਟ, ਮੈਂ ਦੇਖਿਆ ਵੀ ਇਹ ਬੰਦਾ ਭਾਰ ਨਾ ਖਿੱਚੀ ਜਾਂਦਾ ਫਿਰ ਤਾਂ। ਤਾਂ ਭਾਈ ਤੁਹਾਡਾ ਆਪਣਾ ਹਿਸਾਬ ਆ।
ਜ਼ਮੀਨ ਦਾ ਫਰਕ ਹੈ, ਜ਼ੋਰ ਨਹੀਂ ਲੱਗਦਾ ਜਮਾਂ ਹੀ। ਇੱਕ ਤੂੰ ਤੁਰਦਾ ਫਿਰਦਾ ਬਸ।
ਹੋਰ ਕਿਆ।
ਤੇ ਲੱਗਦੀ ਬਹੁਤ ਆ ਇਹ।
ਲੱਗਦੀ ਹੈ, ਰੇਤੇ ਦਾ ਬਹੁਤ ਹੈ।
ਮਾਰੋ ਮਾਰ ਤਾਂ ਜਾਂਦੀ ਰਹਿਣਾ। 20 ਮਿੰਟ, 25 ਮਿੰਟ ਦਾ ਕੰਮ ਹੋਰ ਹੈ।
20 ਮਿੰਟ ਦਾ ਹੀ ਹੈ, ਘੰਟਾ ਘੰਟਾ ਹੋਇਆ।
ਲਓ ਜੀ ਬਾਈ, ਮੰਡੀ 'ਚ ਪਹੁੰਚ ਗਏ ਅੱਜ। ਬਹੁਤ ਦਿਨਾਂ ਬਾਅਦ ਗੇੜਾ ਮਾਰਿਆ ਕਣਕ ਵੱਲ।
ਠੀਕ ਹੈ ਕਣਕ।
ਕਣਕ ਆ ਬਾਈ, ਦੇਖੋ ਜੀ।
ਠੀਕ ਹੈ ਨਾ, ਵਧੀਆ ਹੈ।
ਕਣਕ ਦਾ ਦਾਣਾ ਵੀ ਸੋਹਣਾ ਹੈ ਹਲੇ।
ਅਰੇ ਜਿਹਦਾ ਐਨ ਪਈ ਤੂੰ ਆਇਆ ਤਾਂ ਉਰੇ।
ਹਾਂ, ਹੈਗੀ ਤੀ।
ਪਈ ਆ ਉਰੇ?
ਪੰਨੀ ਵੀ ਤੀ।
ਹਾਂ, ਤੇ ਨਿਕਲਿਆ ਪਿਆ ਦਾਣਾ ਕੋਈ ਕੋਈ। ਕੋਈ ਕੋਈ ਦਾਣਾ ਨਿਕਲਿਆ ਪਿਆ ਵਿੱਚ ਤੇ।
ਬਾਕੀ ਕਣਕ ਬਾਈ ਝਾੜ ਦੇਖਦੇ ਆ ਹੁਣ ਕਿਆ ਕਹਿੰਦੀ ਆ।
ਕਣਕ ਵਧੀਆ ਹੈ।
ਕਣਕ ਸਭ ਦੀ
ਮਹਾਰਾਜ ਦੀ ਕਿਰਪਾ ਨਾਲ ਸਭ ਦੀ ਵਧੀਆ ਹੈ, ਹੈਨਾ? ਕਣਕਾਂ ਵਧੀਆ ਹੈ।
ਆਪਾਂ ਪਾਣੀ ਜਿਹੜਾ ਲਾਇਆ ਵਧੀਆ ਰਹੇ ਜਦ।
ਉਹ ਵਧੀਆ ਰਹੇ ਜਦ।
ਨਹੀਂ ਭਟਕ ਜਾਣੀ ਤੀ।
ਨਹੀਂ ਭਟਕਦੀ ਦੀ ਇਹ ਫਿਰ। ਵਧੀਆ ਰਹੇ। ਹੈਨਾ?
ਬਹੁਤ ਵਧੀਆ। ਬਾਕੀ 222 ਬੀਜ ਹੈ ਜੀ ਇਹ।
ਸਾਰੇ ਐਤਕੀਂ ਇੱਕੇ ਬੀਜ ਹੈ ਨਾ?
ਹਾਂ, ਸਾਰੇ ਹੀ 222 ਆ ਇਹ।
ਇੱਕੇ ਹੈ। ਠੀਕ ਹੈ।
ਥੋੜੀ ਜਿਹੀ ਪਰਾਂ ਹੈ ਬਸ, ਜਿਹੜੀ ਦਬੀ ਵੀ ਹੈ, ਬਾਕੀ ਤਾਂ ਠੀਕ ਹੈ ਫਿਲਹਾਲ।
ਤਾਂ ਫਿਰ ਦੂਰ ਕਹਿ ਰਹੇ ਤਾਂ ਮੀਂਹ ਪੈ ਗਿਆ ਤਾਂ ਉੱਧਰ ਨੇ।
ਆ ਵੀ ਦੇ ਲੈ, ਭਰਿਆ ਆ ਐਨ।
ਹੈਂ?
ਆ ਭਰਿਆ ਆ ਉਰੇ।
ਭਰ ਗਿਆ। ਉਹਨੀ ਬੱਲ ਤਕੜੀ ਹੋ ਜਾਂਦੀ ਯਾਰ। ਉਹਦੀ ਬੱਲ ਵੀ ਦੇਖ ਲੈ ਕਹੀ ਜੀ ਆ। ਜਿਹੜੀ ਛਿੱਦੀ ਆ ਬੱਲ, ਐਡੀ ਬੱਲ ਹੈ। ਬੱਲ ਦਾ ਫਰਕ ਪੈਂਦਾ ਹੁੰਦਾ।
ਸਪਰੇਅ ਕਰਦੇ ਖਾਲ ਪਰੀ ਤੇ ਹੋਣੀ।
ਹੈਂ?
ਖਾਲ ਪਰ ਸਪਰੇਅ, ਹਾਂ।
ਕਿਆ ਲੋੜ ਆ, ਹਲੇ ਜਦੇ ਕਰੂੰਗੇ, ਹੁਣ ਕਿਆ ਪਾਣੀ ਲਾਉਣਾ ਇਹਨੂੰ? ਹਲੇ ਤਾਂ ਲੋੜ ਹੀ ਨਹੀਂ। ਆਹ ਨਹੀਂ ਲੋੜ ਹੈਗੀ ਇਹਨੂੰ। ਪਰ ਆਹ ਚੀਜ਼ ਆ ਜਿਹੜੀ ਵੱਢ ਹੋ ਜਵੇ ਤਾਂ ਬੀਜ ਬਹੁਤ ਝੜਦਾ ਗਾਹਾਂ ਨੂੰ, ਹਨਾ? ਐ ਤਾਂ ਗੁੱਜਰ ਵੱਢ ਕੇ ਵੀ ਬਹੁਤ ਲੈ ਗਿਆ, ਵੱਟਾਂ ਸਾਰੀਆਂ ਵੱਢ ਲੈ ਗਿਆ, ਐ ਫਿਰ ਬਹੁਤ ਸਾਰੀ ਵੱਟ ਸਾਫ਼ ਕਰਕੇ ਤੇ ਐਨ ਮਾੜਾ ਮੋਟੀ ਰਿਹਾ ਤਾਂ।
ਠੀਕ ਆ ਯਾਰ, ਕਣਕ ਤਾਂ ਵਧੀਆ ਖੜੀ ਆ ਫਿਲਹਾਲ।
ਵਧੀਆ ਕਣਕ ਹੈ ਨਾ। ਤੇਰਾ ਆਹ ਜਿਹੜਾ ਬੀਜ ਉੱਪਰ ਪਰ ਇੱਥੇ ਬੀਜਿਆ ਤਾਂ ਪਰਾਂ ਇਹ?
ਹਾਂ, ਬੀਜਿਆ, ਖੇਤ ਚ ਬੀਜਿਆ ਤਾ।
ਇਹ ਖੇਤ ਚ ਤਾਂ ਹੈ ਨਾ?
ਹਾਂ।
ਐਸੋ ਜਾਨੀ ਇੱਕ ਗੱਲ ਹੈਗੀ ਐ, ਐਸੋ ਕੂੰਗੀ ਕਾਂਗੀ ਨਹੀਂ ਪਈ ਇਸਦੇ, ਹੈ ਨਾ?
ਹਾਂ, ਕੂੰਗੀ ਦਾ ਬਚਾਅ ਰਿਹਾ ਪਈ। ਸਪਰੇਆਂ ਟਾਈਮ ਸਿਰ ਹੋ ਗਈਆਂ।
ਸਪਰੇਆਂ ਕਰਤੇ ਆ ਟਾਈਮ ਦੇ ਨਾਲ। ਇੱਕ ਇੱਕ ਸਪਰੇਅ ਨਾਲ ਸਰ ਗਿਆ, ਕਿਤੇ ਨਹੀਂ ਦੋ ਦੋ ਵੀ ਹੋ ਜਾਂਦੀ ਤੀਆਂ। ਪਈ ਹੈ ਜਿਹਦੇ ਪਛੇਤੀ ਕਣਕ ਹੈ ਜ਼ਿਆਦਾ। ਜ਼ਿਆਦਾ ਪਛੇਤੀ ਉਹਨੂੰ ਪਈ ਹੈ ਜਿਹਦੇ ਸਪਰੇਅ ਨਹੀਂ ਹੋਈ। ਨਹੀਂ, ਗੇਤੀ ਕਣਕ ਤਾਂ ਮੈਂ ਕਿਸੇ ਨੂੰ ਨਹੀਂ ਦੇਖੀ ਵੀ ਕੂੰਗੀ ਪਈ ਐ ਐਸੋ।
ਗੇਤੀ ਨੂੰ ਨਹੀਂ ਹੈਗੀ।
ਤੇਲਾ ਨਹੀਂ ਪਿਆ ਕਿਸੇ ਦੇ।
ਤੂੰ ਆ ਦੇਖ ਲੈ, ਖੜ ਕੇ ਪੱਕਦੀ ਆ ਕਣਕ ਹਲੇ।
ਹਾਂ। ਗੁੱਲੀ ਡੰਡਾ ਜ਼ਰੂਰ ਹੈਗਾ ਮਾੜਾ ਮੋਟਾ ਜਿਹਾ, ਇਹ ਵੀ ਕੋਈ ਖਾਸ ਨਹੀਂ ਹੈਗਾ।
ਇਹ ਤਾਂ ਕੁਛ ਨਹੀਂ, ਇੰਨੇ ਕੁ ਨੇ ਕਿਆ ਕਰਨਾ।
ਕੁਛ ਨਹੀਂ ਹੈਗਾ, ਬਹੁਤਾ ਨਹੀਂ ਹੈਗਾ।
ਉਹ ਐਤਕੀ ਲੇਟ ਕਰਕੇ ਸਨਕੋਰ ਨਹੀਂ ਪਈ ਹੈਗੀ।
ਹੈ ਸਭ ਦੇ ਆਏ ਨਹੀਂ ਵੀ ਕੋਈ ਸਾੜੀ ਗੁੱਲੀ ਡੰਡਾ ਮਾੜਾ ਮੋਟਾ ਜਿਹਾ ਸਭ ਦੇ ਹੀ ਹੈ ਇਹ। ਜਿੱਧਰ ਮਰਜ਼ੀ ਨਿਗਾਹ ਮਾਰ ਲਾ ਤੂੰ, ਹੈਨਾ? ਪਰ ਗਾਹਾਂ ਨੂੰ ਸੁੱਕੇ ਮਾ ਕਰੇਗਾ ਨਹੀਂ ਸਪਰੇਅ ਹਸਬੀਰ।
ਬਸ।
ਕੋਈ ਸਾਲਾ ਬੱਦਲ ਦਾ ਫਿਕਰ ਨਹੀਂ, ਕੋਈ ਕਾਹੇ ਦਾ ਫਿਕਰ ਨਹੀਂ, ਆਪਣਾ ਸੁੱਕੇ ਮਾ ਕਰ ਚੱਲ ਪਾਸੇ। ਠੀਕ ਨਹੀਂ? ਜੇ ਹੋ ਗਿਆ ਆਪਣੀ ਕਰਦੇ, ਨਹੀਂ ਲੋੜ ਹੀ ਨਹੀਂ ਕਰਨੀ ਦੀ ਮੁੜ ਕੇ। ਸੁੱਕੇ ਦੀ ਲੋਟ ਹੈ।
ਕਰਨੀ ਪੈਣੀ ਸੁੱਕੇ ਚ ਕੰਮ ਤਾਂ। ਹਾਂ। ਕਿਉਂਕਿ ਇਹਦਾ ਵੀ ਬੀਜ ਖਿੰਡਣਾ ਹਲੇ।
ਖਿੰਡਣਾ ਤਾਂ ਹੈਗਾ ਹੀ ਇਹਦਾ। ਸੁੱਕੇ ਮਾ ਤਾਂ ਕਰਨੀ ਤਾਂ ਹੈ ਉਹ ਸੁੱਕੇ ਮਾ, ਚਾਹੇ ਹੁੰਦਾ ਹੋਵੇ ਖੇਤ ਮਾ, ਚਾਹੇ ਨਾ ਹੁੰਦਾ ਹੋਵੇ ਗੁੱਲੀ ਡੰਡਾ। ਉਹਦਾ ਫਾਇਦਾ ਹੀ ਹੈ ਕਰਕੇ। ਠੀਕ ਨਹੀਂ?
ਕਣਕ ਵਧੀਆ ਮਿੱਤਰਾ।
ਕਣਕ ਤਾਂ ਨਿਕਾਲ ਦੱਸੂਗਾ।
ਨਾ, ਬੱਲੇ ਦੱਸ ਦਿੰਦੀ ਐ। ਬੱਲੇ ਦੱਸ ਦਿੰਦੀ ਕਣਕ ਦੀ। ਆਹ ਦੇਖ, ਐਵੇਂ ਦੇ ਨਿਕਲੇ ਵੇ ਦਾਣੇ ਕੀ ਕੀ ਦੋ ਦੋ ਆਖਦੇ। ਜਿੱਥੇ ਵੱਜ ਗਿਆ ਨਾ ਸਿੱਧਾ ਗੋਲਾ ਆ ਕੇ, ਉਹ ਛਾਂਗੇ ਦਿੰਦਾ ਬੱਲ ਨੂੰ ਫਿਰ। ਕਿਸੇ ਕਿਸੇ ਵੱਲ ਨੂੰ ਐ, ਇੰਨਾ ਜ਼ਿਆਦਾ ਨਹੀਂ ਹੈਗਾ। ਇੱਧਰ ਘੱਟ ਐ, ਆਪਣੇ ਪਿੰਡ ਜ਼ਿਆਦਾ ਐ। ਹੈਨਾ? ਪਿੰਡ ਜ਼ਿਆਦਾ, ਇੱਧਰ ਘੱਟ ਐ।
ਥੱਲੇ ਤਾਂ ਹਲੇ ਉਹ ਹੈ ਨਾ।
ਹੈਂ?
ਆਹ ਦੇਖ, ਹਲੇ ਪੱਤਾ ਤਾਂ ਹਰਾ ਪਿਆ ਸਾਰੇ ਇਹਦਾ ਵਿੱਚ।
ਯਾਰ, ਹੁਣ ਖੜ ਕੇ ਪੱਕਦੀ ਐ ਇਹ, ਲੇਟ ਵੀ ਕਣਕ ਆ। ਹੁਣ ਆਹ ਜਿੰਨਾ ਵੀ ਏਰੀਆ ਤੂੰ ਐਂ ਰੱਖ ਲੈ ਵੀ ਉਹ ਉੱਥੇ ਤੇ ਲੈ ਕੇ ਇਹ ਡਰੇਨ ਤੇ। ਆਹ ਡਰੇਨ ਤੇ ਇੰਨੇ ਏਰੀਆ ਨੂੰ ਕਣਕ ਨੂੰ, ਜੀਰੀ ਨੂੰ ਮਾਰ ਪਈ ਤੀ। ਜਾਂ
ਕਣਕ ਲੇਟ, ਹਾਂ, ਕਣਕ ਤਾਂ ਹੀ ਲੇਟ ਹੋ ਗਈ ਉਰੇ।
ਕਣਕ ਉਰੇ ਤਾਂ ਹੀ ਲੇਟ ਹੋ ਗਈ, ਫਿਰ ਮੀਂਹ ਪੈ ਗਿਆ ਜਾਂ ਬੀਜੀ ਐ। ਉਹ ਪਰਾਂ ਤੇ ਕਣਕਾਂ ਗੇਤੀਆਂ ਬੀਜ ਹੋ ਗਈਆਂ ਤੀਆਂ। ਇਹ ਹਲੇ ਪਣੇ ਬੱਤ ਨਹੀਂ ਨਾ ਆਏ ਹੈਗੇ, ਤਾਂ ਕਰਕੇ ਕਿਹੜਾ ਲੇਟ ਹੋ ਗਿਆ। ਜਦ ਮੀਂਹ ਪੈ ਗਿਆ, ਸਾਲਾ ਗਾਰਾ ਜਿਹਾ ਫੇਰ ਬਣ ਗਿਆ।
ਖੜ ਕੇ ਪੱਕੂਗੀ।
ਹਾਂ, ਕਿਸੇ ਨੇ ਰੌਣੀ ਕਰਤਾ, ਰੌਣੀ ਵਾਲਾ ਤਾਂ ਵਿਚਾਰਾ ਜਮਾ ਹੀ ਰਗੜਿਆ ਗਿਆ। ਉਹ ਤਾਂ ਦੁਬਾਰੇ ਬੀਜਣੀ ਪਈ ਐ। ਹੈਨਾ?
ਆਹ ਦੇਖ ਲੈ, ਕਣਕ ਪਹਿਲਾਂ ਕਹੀ ਜੀ ਤੀ, ਹੁਣ ਕਹੀ ਜੀ ਲੱਗਦੀ ਐ ਦੇਖਣੇ ਨੂੰ। ਹਲੇ ਪੱਕੇ ਤੇ ਹੋਰ ਫਰਕ ਪੈ ਜਾਣਾ ਇਹ ਤਾਂ। ਹੈਨਾ?
ਪੱਕੇ ਤੇ ਤਾਂ ਪੈਣਾ ਹੀ ਐ, ਪੱਕਣੇ ਤਾਂ ਪੈਣਾ ਹੀ ਐ।
ਪੱਕੇ ਤੇ ਹੋਰ ਫਰਕ ਪੈ ਜਾਣਾ ਇਹਦਾ।
ਪੱਕੇ ਤੇ ਤਾਂ ਫਰਕ ਪੈਣਾ ਹੀ ਐ ਤੇਰਾ।
ਕਾਲਸ ਜੀ ਕਿਆ ਬੱਲ ਫਿਰ?
ਇਹ ਤਾਂ ਹੁਣ ਇਹਦਾ ਹੁਣੀ ਓ ਇੰਨੀ ਕੁ ਤਾਂ। ਕਾਲਸ ਤਾਂ ਹੁਣ ਪੱਕਣੀ ਆ, ਜਾਂ ਹੁਣ ਪੱਕ ਕੇ ਤੇ ਤਾਂ ਹੁਣੀ ਓ ਆ ਕਾਲਸ ਨੂੰ। ਪੱਕਦੀ ਆ ਹੁਣ ਕਣਕ।
ਮਾੜਾ
ਕੁਛ ਨਹੀਂ ਹੈਗਾ, ਦਾਣਾ ਪੂਰਾ ਪਿਆ ਵਾ, ਕੋਈ ਕੁਛ ਨਹੀਂ ਹੈਗਾ। ਸਮਝਿਆ ਗੱਲ? ਆਹ ਜਿਹੜੀ ਤੂੰ ਕਹਿੰਦਾ ਵੀ ਬੱਲ ਕਾਲੀ ਕਾਲੀ ਜੀ ਕਾਹਦੇ ਆ? ਆਹਾ। ਇਹਦੇ ਮੈਂ ਦਾਣਾ ਦੇਖ ਪੂਰਾ ਹੈ। ਇਹ ਮੱਖੀ ਜੋ ਇਤਨਾ ਹੋਈ ਵੀ ਹੈ, ਇਹ ਕੋਈ ਸਾਲੀ ਉਹ ਨਹੀਂ ਹੈਗਾ, ਦੇਖ ਲੈ, ਦਾਣਾ ਠੀਕ ਹੈ ਨਾ ਵਿੱਚ ਇਹਦੇ। ਆਹੀ ਦੀ ਭੂਰੀ ਜੀ ਹੋਈ ਵੀ।
ਉੱਪਰ ਤੇ ਹੀ ਆ, ਵਿੱਚ ਠੀਕ ਆ।
ਆਹ ਇਹ ਫੰਗ ਜਿਹਾ ਕਾਲਾ ਹੋਇਆ ਵਾ, ਦਾਣਾ ਪੂਰਾ, ਪੂਰਾ ਦਾਣਾ ਉਦਾਂ ਹੀ। ਹੈਂ? ਠੀਕ ਹੈ। ਬਾਕੀ ਵੀਰੇ ਗੰਨੇ ਨੂੰ ਵਿੜੇ ਵੇ ਆ ਹੁਣ। ਮੈਂ ਕਿਹਾ ਗੇੜਾ ਹੀ ਮਾਰੇ ਇੱਧਰ, ਆਏ ਨਹੀਂ ਹੋਇਆ ਇੱਧਰ ਤਾਂ।
10 ਦਿਨ ਹੋ ਗਏ, 15।
10-12 ਦਿਨ ਹੋ ਗਏ ਇੱਧਰ ਨਹੀਂ ਆਇਆ ਹੋਇਆ। ਆ ਘਾਹੀ ਵੱਢ ਕੇ ਲੈ ਗਏ ਯਾਰ, ਕੱਖ ਵਿੱਚ ਪਿਆ, ਹਨਾ? ਚੱਲ ਇੱਥੇ ਮਾੜੀ ਮੋਟੀ ਲੈ ਗਏ ਹੋਣੇ ਵੱਢ ਕੇ।
ਗੁੱਜਰੇ ਲੈ ਗਏ ਹੋਣੇ।
ਵਿੱਚ ਵਿੱਚ ਦੇ ਆਦੇ ਵੱਢਿਆ ਹੋਇਆ। ਆਹ ਸਾਈਡ ਨਾ ਜੋ ਦਬ ਗਈ ਤੀ ਮਾੜੀ ਜੀ ਪਾਣੀ ਨਾਲ, ਇੱਥੇ ਤਾਂ ਲੈ ਕੇ ਉੱਥੇ ਖੜਾਈ ਆ ਬਸ ਇਹ।
ਚੱਲ ਕੋਈ ਨਾ, ਬਥੇਰੀ ਹੋਣੀ ਫਿਰ, ਗੱਬੇ ਬਥੇਰੀ ਕਣਕ ਹੈ।
ਕੱਦ ਕਾਠ ਬਥੇਰਾ, ਤੂੜੀ ਬਥੇਰੀ ਬਣਦੀ ਹੈ ਇਹਦੀ, ਹੈ ਨਾ? ਤੂੜੀ ਵਾਧੂ ਹੈ।
ਵਢਾਉਣੀ ਵੀ ਰਾਤ ਨੂੰ ਹੈ ਪਕਾ ਕੇ, ਹੈ ਨਾ?
ਰਾਤ ਨੂੰ ਹੈ।
ਦਿਨ ਚ ਨਹੀਂ ਵੱਢਣੀ। ਉਹਨੂੰ ਕਹਿਣਾ ਰਾਤ ਨੂੰ।
ਮਸ਼ੀਨ ਲਿਆਵੇ ਆ ਸਾਜਰੇ ਬਸ।
7-8 ਵਜੇ ਲਿਆ ਮਸ਼ੀਨ ਉਹਨੂੰ ਕਹਿ।
ਸਾਜਰੇ ਵੀ ਠੀਕ ਹੈ।
ਸਾਜਰੇ ਵੀ ਠੀਕ ਹੈ।
ਜਾਂ ਫਿਰ 10-11 ਵਜੇ।
ਬਸ ਜੀ ਬਸ।
ਤੂੜੀ ਵਾਧੂ ਹੈ। ਫੇਰ ਨਹੀਂ ਤੂੜੀ ਘਟਦੀ ਹੈਗੀ।
ਫੇਰ ਤੂੜੀ ਬਹੁਤ ਹੋ ਜਾਂਦੀ।
ਜਿਹੜਾ ਸਾਰਾ ਮਾਲ ਆ, ਜਿਹੜਾ ਆਹ ਚੀਜ਼ ਹੈ ਨਾ, ਉੱਪਰ ਮੱਖੀ ਆ ਵੀ ਉੱਪਰ ਰਹਿੰਦੀ ਟਿਕੀ ਵੀ।
ਵਿੱਚ ਤੇ ਬੱਲ ਤੇ ਦਾਣਾ ਕੱਢ ਲੈਂਦੀ ਹੈ।
ਦਾਣਾ ਦਾਣਾ ਕੱਢ ਲੈਣੇ ਤੇ ਬਾਕੀ ਉੱਪਰ ਹੀ ਰਹਿਣੀ ਬੱਲ ਉੱਪਰੇ ਪਈ। ਨਹੀਂ ਸਾਲੀ ਬਾਕੀ ਜੀ ਥੱਲੇ ਹੀ ਗਿਰ ਜਾਂਦੀ ਹੈ। ਹੈਂ?
ਹੋਰ?
ਬੀਜ ਸਾਲਾ ਹੈ ਬਹੁਤ ਸੋਹਣਾ ਯਾਰ ਇਹ।
ਬੀਜ ਤਾਂ ਯਾਰ ਇੱਕ ਦੋ ਬੀਜ ਗਾਹਾਂ ਨੂੰ ਹੋਰ ਦੱਸੇ ਵੇ ਆ, ਦੋ ਤਿੰਨ ਬੀਜ ਹੋਰ ਦੱਸੇ ਵੇ ਆ, ਕਹਿੰਦੇ ਆਹ ਬੀਜ ਬੀਜ ਕੇ ਦੇਖਿਓ, ਦੇਖਣਾ ਕਿੱਲਾ ਕਿੱਲਾ ਲਾ ਕੇ।
ਦੇਖ ਲੂੰਗੇ।
ਠੀਕ ਨੀ?
826 ਵਧੀਆ ਬੀਜ ਆ।
ਹਾਂ, ਬਾਕੀ ਝਾੜ 'ਤੇ ਪਤਾ ਲੱਗੂਗਾ ਵੀ ਹੁਣ, ਠੀਕ ਨੀ? ਝਾੜ 'ਤੇ ਲੱਗ ਜਾਣਾ ਸਾਰਾ ਪਤਾ।
ਇਹ ਤਾਂ ਨਹੀਂ ਆਉਂਦੀ ਹੈਗੀ ਆਪਣੀ।
ਕਿਹੜੀ ਆਹ?
25-26 ਅਪ੍ਰੈਲ ਤੇ ਬਾਅਦ ਵੱਢ ਹੋਣੀ ਆ ਇਹ।
ਅੱਜ ਕਿਆ ਤਰੀਕ ਹੋ ਗਈ? 10? 10 ਕਿ 9? 9, 10 ਹੀ ਆ ਚੱਲ।
9 ਹੋ ਗਈ। 9, 15-16 ਦਿਨ ਲਾਊਗੀ, ਜ਼ਿਆਦਾ ਹੀ ਲਾਊਗੀ।
ਇਹ 10 ਦਿਨ, 15 ਦਿਨ ਲਾਊਗੀ। ਆਰਾਮ ਨਾਲ ਲਾਊਗੀ।
ਜ਼ਿਆਦਾ ਹੀ ਲਾਊ, ਹਲੇ ਤਾਂ ਹਰੀ ਪਈ ਆ, ਲੈ ਪੱਤਾ ਵੀ ਹਰਾ ਪਿਆ ਦੇਖ ਵਿੱਚ।
ਇਹ ਏਰੀਆ ਨਾਲ ਇਕੱਠਾ ਹੀ ਆਉਣਾ, ਆਹ ਏਰੀਆ ਸਾਰਾ ਹੀ ਇਕੱਠਾ ਹੋਣਾ। ਇਹਦੇ ਪਰਾਂ ਦੇਖ ਲੈ ਪੱਕੀ ਪਈ ਹੈ, ਜਿੱਥੇ ਆਪਣੀ ਦੂਆ ਪਲਾਟ ਆਪਾਂ ਨੇ ਜ਼ਮੀਨ ਲਈ ਹੈ, ਉਹਦੇ ਨਾਲ ਸਾਰੀ ਪੱਕੀ ਪਈ ਹੈ, ਉੱਧਰ ਨੂੰ ਪਰਾਂ ਨੂੰ।
ਉੱਧਰ ਨੂੰ ਪੱਕੀ ਆ।
ਹਾਂ, ਉਹ ਪੱਕੀ ਪਈ ਸਾਰੀ। ਬੱਦਲ ਜੇ ਫੇਰ ਨਿਕਲਣ ਲੱਗ ਗਿਆ ਵੀਰ ਆਹ।
ਇਹ ਤਾਂ ਊਂ ਆ।
ਹੈਂ?
ਊਂ ਹੀ ਨਿਕਲਦੇ ਆ।
ਹਾਂ।
ਚੱਲੀਏ।
ਚੱਲ ਚੱਲੀਏ, ਚੱਲ ਦੇਖੀਏ ਹੁਣ, ਚੱਲੀਏ ਆਪਣੇ ਕੰਮ ਨੂੰ, ਮੈਸਾਂ ਨੂੰ ਕੱਢ ਕੇ ਬਾਹਰ, ਜੁੜੀਏ ਗੰਨੇ ਨੂੰ ਫਿਰ।
ਹੋਰ।
ਗੰਨੇ ਦਾ ਕੱਲ ਨੂੰ ਨਹੀਂ, ਪਰਸੋਂ ਨਿਬੜੂਗਾ ਹਨਾ?
ਹਾਂ, ਹਾਂ।
ਪਰਸੋਂ ਨਿਬੜ ਜੂਗਾ ਗੰਨੇ ਦਾ।
ਚਲੋ ਠੀਕ ਆ ਬਾਈ, ਉੱਧਰ ਚੱਲਦੇ ਆ ਹੁਣ, ਦੇਖਦੇ ਆ ਕੰਮ ਕਾਰ ਗੰਨੇ ਵੱਲ। ਲੋ ਜੀ, ਹੁਣ ਪਹੁੰਚੇ ਆ ਬਾਈ ਘਰਾਂ, 7 ਵੱਜ ਗਏ, 7:15। ਤੇ ਅੱਜ ਲੇਟ ਹੋ ਗਏ, ਇੱਕ ਲਾਈਟ ਨਹੀਂ ਹੈਗੀ ਸਵੇਰ ਦੀ।
ਸਵੇਰ ਦੀ 6, 7।
ਸਵੇਰੇ ਤਾਂ ਪਾਣੀ ਪਿਲਾਤਾ ਤਾ ਜਨਰੇਟਰ ਨਾਲ, ਹੁਣ ਗਡਾਈ ਕਰਕੇ ਆਏ ਆ।
ਮੈਂ ਕਹਿੰਦਾ ਮੈਂ ਪਿਲਾਤਾ, ਜਨਰੇਟਰ ਵੀ ਨੀ ਲੱਗਿਆ ਸਟਾਰਟ ਕਰਨ, ਉਹਦੀ ਤਾਰ ਨਹੀਂ ਸੀ ਹੈਗੀ, ਛੋਟੀ ਤਾਰ ਹੋ ਗਈ ਹੁਣ ਉੱਧਰ ਜਾਣੇ ਕਰਕੇ। ਫੇਰ ਰੁਕਣੀ ਮੁੜ ਗਿਆ, ਮੈਂ ਚੱਲ ਆ ਕੇ ਹੀ ਦਿਖਾਊਂਗਾ। ਹੁਣ ਹੀ ਆਈ ਹੈ ਲਾਈਟ ਜਾਂ।
ਬਾਕੀ ਆਪਾਂ ਨੇ ਬਾਈ ਫਿਟਿੰਗ ਕਰਾਤੀ ਪੱਕੀ ਆ, ਦੇਖੋ ਬੋਰਡ ਲਵਾਤੇ।
ਬਈ ਉਹ ਉੱਥੇ ਜਾ ਕੇ ਫਸਾਉਣਾ ਪੈਂਦਾ ਪਲੱਗ
ਉਹ। ਉਹ ਉੱਥੇ ਪਲੱਗ ਲੱਗਦਾ ਤਾ ਜਾ ਕੇ ਦਾ। ਉਹ ਸਾਰੀ ਫਿਟਿੰਗ ਕਰਾਤੀ ਅੰਦਰ ਬੱਲਮਾਂ ਦੀ। ਬਾੜਾ ਖੁੱਲ ਗਿਆ ਨਾ ਪੂਰਾ। ਇੱਧਰ ਵੀ ਉਹ ਫੋਰਡ ਵੀ ਬਾਈ ਟਿਕਾਣੇ ਲਾਤਾ ਹੁਣ। ਫੋਰਡ ਵੀ ਹੁਣ ਸ਼ੈੱਡ ਥੱਲੇ ਖੜਦਾ ਉੱਥੇ। ਤੇ ਉਹ ਫਿਟਿੰਗ ਆਪਾਂ ਨੇ ਪੱਕੀ ਕਰਵਾਤੀ ਤੀ ਜੀ ਇੱਧਰ ਮੋਟਰ ਦੀ ਵੀ। ਤੇ ਹੁਣ ਲੇਟ ਹੋ ਗਏ ਥੋੜਾ ਜਿਹਾ ਅੱਜ ਪਾਣੀ ਨੂੰ, ਨਹੀਂ ਅੱਗੇ ਪਿਲਾ ਦਿੰਦੇ ਆ ਸਾਜਰੇ, ਅੱਜ ਪਰਮਟ ਹੈ। ਬਾਕੀ ਬਾੜਾ ਖੁੱਲ ਬਹੁਤ ਗਈ ਜਗ੍ਹਾ ਹੁਣ।
ਹੈਲੋ, ਹੁਣ ਲਾਈਟ ਦੇਖ ਲੈ, ਜੇ ਨਹੀਂ ਆਈ, ਹਨੇਰਾ ਆ ਗਿਆ। ਦੁਕਾਨਾਂ ਵਾਲੇ ਵੀ ਜਿਹੜੇ ਵਿਹਲੇ ਬੈਠੇ ਆ, ਸਭ ਵਿਹਲੇ ਬੈਠੇ ਆ। ਇਹ ਬਿੱਲ ਕੱਲ੍ਹ ਤਾਂ ਮਾਫ ਕਰੇ ਵੇ, ਛੁੱਟ ਮਾਫ ਕਰ ਦੇ। ਹਲੇ ਬਿਜਲੀ ਚੱਲਦੀ ਰਹੇ ਜਿਹੜੀ।
ਭਾਈ ਨਾ ਪਰਮਟ ਲਿਆ ਵਾ ਹੁਣ।
ਪਰਮਟ ਬੇਸ਼ੱਕ ਲਿਆ ਹੋਇਆ ਹੈ, ਕਿਸੇ ਦਿਨ ਜੇ ਖੂਹਾਂ ਤੇ ਪਾਣੀ ਨਿਕਲੀ ਜਾਣਾ, ਪੈਣਾ ਨਹੀਂ ਕਿਧਰੇ ਤੇ ਫਿਰ ਉਹਨੇ ਖਾਲੀ ਸੁੱਕਣਾ ਹੀ ਇੱਕ ਦਿਨ।
ਉਹ ਤਾਂ ਹੈ ਹੀ ਆ।
ਸਮਝਿਆ ਗੱਲ? ਯੂਨਿਟਾਂ ਮਾਫ ਕਰਦੇ, ਜਮਾਂ ਫ੍ਰੀ ਕਰਨ ਦੀ ਕੋਈ ਲੋੜ ਨਹੀਂ ਹੈਗੀ ਇਹ।
ਉਹ ਤਾਂ ਹੈ ਹੀ ਆ।
ਯਾ ਬੂਟਾ ਬੰਦੇ, ਦੂਆ ਕਹਿੰਦਾ ਮੈਂ ਰਾਸ਼ਨ ਲਿਆ, ਦੂਆ ਕਹਿੰਦਾ ਮੈਂ ਬਿਜਲੀ ਫ੍ਰੀ ਕਰ ਦੇਣੀ। ਆਹੀ ਨਾ ਦੌੜਨੇ ਮਾਰ ਲੈਣੀ ਪੰਜਾਬ ਤੋਂ। ਹਟ ਉਰੇ ਆ। ਹੈ ਕਿ ਨਹੀਂ?
ਹੋਰ ਬਾਕੀ ਬਾਈ ਵਧੀਆ ਬਣ ਗਿਆ ਨਾ ਹੁਣ ਆਪਣਾ ਉਰੇ ਜਗ੍ਹਾ ਅੰਦਰ ਆ ਖੁੱਲ ਗਿਆ ਪਰਾਂ ਸਾਰਾ ਹੀ। ਨਹੀਂ ਪਹਿਲਾਂ ਵਾਲਾ ਜਿਹਾ ਹੀ ਪਿਆ ਹੋਇਆ ਤਾ, ਪਤਾ ਹੀ ਨਹੀਂ ਤਾਂ ਲੱਗਦਾ ਜਗ੍ਹਾ ਦਾ।
ਹਟ।
ਵਧੀਆ ਹੁਣ ਸੈੱਟ ਆਇਆ ਕੰਮ।
ਬਾਕੀ ਆ ਫਿਟਿੰਗ ਕਰਾਤੀ ਬਾਈ ਪਾਈਪ ਵਾਲੀ ਆਪਾਂ ਨੇ ਉੱਪਰ ਸਾਰੀ। ਹਲੇ ਪੱਖੇ ਲਾਉਣੇ ਆ ਲਿਆ ਕੇ। ਤੇ ਆ ਤੂੜੀ ਨੂੰ ਬਣਾਤਾ ਤਾ। ਇੱਧਰ ਇਹਦੀਆਂ ਸੁੱਚਾਂ ਆ ਗਈਆਂ ਬੱਲਮਾਂ ਦੀਆਂ। ਹੁਣ ਬਣ ਗਿਆ ਸਾਰਾ। ਬਾਕੀ ਖੁੱਲ ਗਈ ਜਗ੍ਹਾ ਬਹੁਤ। ਤੇ ਚਲੋ, ਇਹਦਾ ਚੱਲੀ ਜਾਣੇ ਬਾਈ ਕੰਮ। ਫਿਰ ਮਿਲਦੇ ਜੀ ਕਿਸੇ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਮੈਂ ਫੇਰ ਮਿਲਦੇ ਅਗਲੇ ਬਲੌਗ 'ਚ। ਇੱਕ ਹਲੇ ਕੱਲ੍ਹ ਨੂੰ ਬਾਈ ਗੈਂ ਦੇਖ ਕੇ ਆਉਣੀ ਆ।
ਦੇਖਦੇ ਆ ਕੋਈ 2-3 ਕਿਲੋ ਦੁੱਧ ਵਾਲੀ ਹੋਰ। ਘੁੱਟ ਜੀ ਆ ਗਿਆ। ਹੈਂ? ਨਹੀਂ ਸੂਣੇ ਵਾਲੀ ਉਹ ਕੋਈ।
ਹਾਂ, ਹਾਂ, ਕੱਲ੍ਹ ਇੱਕ ਗੈਂ ਹੋਰ ਦੇਖ ਕੇ ਆਉਣੀ ਆ।
ਡੇਢ ਮਹੀਨਾ ਕੰਮ ਸਾਰ ਦਵੇ ਦੋ।
ਬਸ। ਕੱਲ੍ਹ ਨੂੰ ਜਾਣਾ ਬਾਈ ਦੇਖਣ, ਜੇ ਲੋਟ ਲੱਗੀ ਫਿਰ ਦੇਖਦੇ ਆ, ਸੌਦਾ ਕਰਕੇ ਆਵਾਂਗੇ।